ਚੱਲਦਾ ਕਰੋ, ਚੱਲਦਾ ਕਰੋ।
ਅਖੌਤੀ ਸਿੱਖਿਆ ਕ੍ਰਾਂਤੀ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਧਿਆਪਕਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੈਮੋਕ੍ਰੈਟਿਕ ਟੀਚਰਸ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਛਿਆਹਠ ਪੈਂਤੀ ਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਕਤਾਲੀ ਇਕਾਹਠ ਯੂਨੀਅਨ ਜਿੰਦਾਬਾਦ, ਸਮੂਹ ਅਧਿਆਪਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਲੜਾਂਗੇ ਬਈ ਲੜਾਂਗੇ,
ਜਿੱਤਾਂਗੇ ਬਈ ਜਿੱਤਾਂਗੇ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਿੱਖਿਆ ਮੰਤਰੀ ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਧਿਆਪਕਾਂ ਦੀਆਂ ਮੰਗਾਂ ਨਾ ਮੰਨਣ ਵਾਲਾ ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਨਹੀਂ ਡਰਦੇ ਤੇਰੀ ਕੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਸਿੱਖਿਆ ਮੰਤਰੀ ਨਹੀਂ ਡਰਦੇ ਤੇਰੀ ਕੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਬੈਂਸ ਬੂਸ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤਾਂ ਸਤਿਕਾਰਯੋਗ ਸਾਥੀਓ, ਪਿਛਲੇ ਸਾਲ ਜ਼ਿਕਰ ਕੀਤਾ ਸੀ ਕਿ ਦੁਸ਼ਹਿਰੇ ਵਾਲੇ ਦਿਨ ਆਏ ਸੀ, ਰਾਵਣ ਫੂਕਣ ਦੀ ਥਾਂ ਹੁਣ ਦੇ ਰਾਵਣ ਨੇ ਜਿਹੜੇ ਉਹਨਾਂ ਦੇ ਮੂੰਹ ਲਗਾ ਕੇ ਇੱਥੇ ਪੁਤਲਾ ਫੂਕਿਆ ਸੀ। ਤਾਂ ਫੂਕਿਆ ਸੀ ਕਿ ਪਿਛਲੇ ਦੋ ਸਾਲ ਢਾਈ ਸਾਲ ਜਦੋਂ ਤੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਬਣੇ ਨੇ, ਤਾਂ ਇਹਨਾਂ ਦਾ ਰੁਖ ਇਹੋ ਜਿਹਾ ਨਜ਼ਰ ਆ ਰਿਹਾ ਕਿ ਜਦੋਂ ਬਣੇ ਕਿ ਜੇ ਧਰਨਾ ਲਗਾਉਂਗੇ ਮੀਟਿੰਗ ਨਹੀਂ ਕਰਨੀ, ਜੇ ਧਰਨਾ ਲਗਾਉਂਗੇ ਮਸਲਾ ਹੱਲ ਨਹੀਂ ਕਰਨਾ। ਤੇ ਫਿਰ ਧਰਨਿਆਂ ਦੀ ਜਦੋਂ ਬਾਛਣ ਹੋਈ, ਫਿਰ ਧਰਨਿਆਂ ਵਾਲਿਆਂ ਨਾਲ ਹੀ ਮੀਟਿੰਗਾਂ ਕੀਤੀਆਂ, ਥੁੱਕ ਕੇ ਉਹ ਵੀ ਚੱਟਿਆ। ਫਿਰ ਜਿਹੜੀ ਮੀਟਿੰਗ ਦੇ ਵਿੱਚ ਜਾਈਏ, ਮੀਟਿੰਗ 'ਚ ਗੱਲਬਾਤ ਤੋਂ ਪਹਿਲਾਂ ਤਕਰਾਰ ਕਰਨੀ ਕਿ ਤੁਸੀਂ ਧਰਨੇ ਦੇ ਵਿੱਚ ਮੇਰੇ ਖਿਲਾਫ ਆਹ ਬੋਲੇ, ਉਹ ਬੋਲੇ। ਤੇ ਕਿਉਂਕਿ ਕੰਮ ਤਾਂ ਕੋਈ ਕੀਤਾ ਨਹੀਂ, ਇੱਕ ਸਾਲ ਜਦੋਂ ਹੋ ਗਿਆ, ਜਦੋਂ ਧਰਨਿਆਂ ਦੀ ਬਾਛਣ ਹੋ ਗਈ ਪੂਰੀ, ਹਰੇਕ ਧਰਨੇ ਦੇ ਵਿੱਚ ਹਰਜੋਤ ਬੈਂਸ ਦੀ ਨਿਖੇਧੀ ਹੋਈ ਦੱਬ ਕੇ, ਉਸ ਤੋਂ ਬਾਅਦ ਜਿਹੜਾ ਪਹਿਲਾ ਸੈਸ਼ਨ ਸੀ ਉਹ ਹਰਜੋਤ ਬੈਂਸ ਨੇ ਬੰਦ ਕਰਤਾ। ਫਿਰ ਜਦੋਂ ਮੀਟਿੰਗ ਹੋਣੀ, ਹਰੇਕ ਮੀਟਿੰਗ ਦੇ ਵਿੱਚ ਬਸ ਅੱਜ ਤੁਹਾਨੂੰ ਖੁਸ਼ ਕਰਕੇ ਤੋਰਨਾ। ਤਾਂ ਅਸੀਂ ਉਹ ਮੀਟਿੰਗ 'ਚ ਵੀ ਕਿਹਾ ਸੀ ਕਿ ਡੈਮੋਕ੍ਰੈਟਿਕ ਟੀਚਰਸ ਫਰੰਟ ਗੱਲਾਂ ਨਾਲ ਖੁਸ਼ ਹੋਣ ਵਾਲੀ ਨਹੀਂ ਹੈਗੀ, ਡੈਮੋਕ੍ਰੈਟਿਕ ਟੀਚਰਸ ਫਰੰਟ ਲੱਕੜ ਦੇ ਮੁੰਡਿਆਂ ਨਾਲ ਖੁਸ਼ ਹੋਣ ਵਾਲੀ ਨਹੀਂ ਹੈਗੀ, ਡੈਮੋਕ੍ਰੈਟਿਕ ਟੀਚਰਸ ਫਰੰਟ ਤੁਹਾਡੇ ਲੋਲੀਪੌਪਾਂ ਨਾਲ ਖੁਸ਼ ਹੋਣ ਵਾਲੀ ਜਥੇਬੰਦੀ ਨਹੀਂ ਹੈਗੀ। ਤਾਂ ਇਸ ਕਰਕੇ ਪਿਛਲੇ ਸਾਲ ਦੁਸ਼ਹਿਰਾ ਇੱਥੇ ਮਨਾਇਆ ਸੰਘਰਸ਼ੀ, ਜਿਹੜਾ ਪ੍ਰਸ਼ਾਸਨ ਸਾਨੂੰ ਕਹਿ ਰਹੇ ਆ ਕਿ ਛੁੱਟੀ ਆ, ਲੈਟਰ ਨਹੀਂ ਨਿਕਲ ਸਕਦਾ। ਮਹਾਰਾਜ ਦੱਸਿਓ, ਦੁਸ਼ਹਿਰੇ ਵਾਲੇ ਦਿਨ ਲੈਟਰ ਦਿੱਤਾ ਸੀ ਜਾਂ ਨਹੀਂ ਦਿੱਤਾ ਸੀ? ਦਿੱਤਾ ਸੀ ਨਾ, ਉਹ ਤਾਂ ਗਜ਼ਟਡ ਛੁੱਟੀ ਸੀ।
ਦਿੱਤਾ ਸੀ, ਦਿੱਤਾ ਸੀ।
ਅੱਜ ਤਾਂ ਫੇਰ ਵੀ ਐਤਵਾਰ ਆ, ਦੁਸ਼ਹਿਰਾ ਇੱਥੇ ਮਨਾਇਆ ਸੀ ਅਸੀਂ। ਉਦਣ ਵੀ ਸਿੱਖਿਆ ਮੰਤਰੀ ਦਾ ਲੈਟਰ ਆ ਜਿਹੜਾ ਗੱਲਬਾਤ ਦਾ ਲੈ ਕੇ ਗਏ ਸੀ। ਪਰ ਲੈਟਰਾਂ ਨੂੰ ਕੀ ਕਰੀਏ, ਮੀਟਿੰਗਾਂ ਨੂੰ ਕੀ ਕਰੀਏ, ਜਦੋਂ ਮੀਟਿੰਗਾਂ ਦੇ ਵਿੱਚੋਂ ਨਿਕਲਣਾ ਕੱਖ ਨਹੀਂ। ਸਾਡੇ ਸਿੱਖਿਆ ਵਿਭਾਗ ਦੇ ਬਹੁਤ ਸਾਰੇ ਫੈਸਲੇ, ਜਿਹੇ ਜਿਹੀ ਇਹਨਾਂ ਦੀ ਅਖੌਤੀ ਤੇ ਖੋਖਲੀ ਸਿੱਖਿਆ ਕ੍ਰਾਂਤੀ ਆ, ਉਹੋ ਜਿਹੇ ਇਹਨਾਂ ਦੇ ਫੈਸਲੇ ਨੇ, ਜਿਹੜੇ ਫੈਸਲੇ ਹਵਾ ਦੇ ਵਿੱਚ ਹੀ ਰਹਿ ਜਾਂਦੇ ਨੇ। ਤਾਂ ਇਸ ਕਰਕੇ ਨਵੀਆਂ ਮੰਗਾਂ ਵਿੱਚ ਐਡ ਹੋ ਗਈਆਂ, ਪੁਰਾਣੀਆਂ ਨਹੀਂ ਸਾਡੀਆਂ ਹੱਲ ਹੋਈਆਂ। ਆ ਰੀਕਾਸਟ ਸੂਚੀਆਂ ਵਾਲਾ ਕਿਹਨੇ ਸੋਚਿਆ ਸੀ? ਅਸੀਂ ਕਹਿ ਰਹੇ ਸੀ ਕਿ ਚਾਰ ਚਾਰ ਸਾਲ ਹੋ ਗਏ ਅਪੁਆਇੰਟ ਹੋਇਆਂ ਨੂੰ, ਰੈਗੂਲਰ ਹੋ ਗਏ, ਜ਼ਿੰਦਗੀ ਇੱਕ ਸੈਟਲਡ ਲਾਈਫ ਹੋਣ ਵੱਲ ਵਧ ਰਹੀ ਸੀ, ਜਿਸ ਦੇ ਵਿੱਚ ਉਮੀਦ ਹੁੰਦੀ ਆ ਕਿ ਹੁਣ ਜਿਹੜੀ ਨੌਕਰੀ ਆ, ਹੁਣ ਜਿਹੜੀ ਜ਼ਿੰਦਗੀ ਆ, ਉਹ ਸ਼ਾਇਦ ਸੁਖਾਵੀਂ ਹੋ ਜਾਊਗੀ। ਤਾਂ ਤੁਸੀਂ ਲਿਆ ਕੇ ਇੱਕਦਮ ਪਹਾੜ ਗੇਰਤਾ ਰੀਕਾਸਟ ਵਾਲਾ। ਅਸੀਂ ਸਵਾਲ ਇਹ ਕਰਦੇ ਆ ਕਿ ਸਿੱਖਿਆ ਮੰਤਰੀ ਕਹਿੰਦੇ ਸੀ ਕਿ ਇੱਕ ਸੌ ਅੱਸੀ ਈਟੀਟੀ ਵਾਲਾ ਮਾਮਲਾ, ਓਡੀਐਲ ਅਧਿਆਪਕਾਂ ਨੂੰ ਰੈਗੂਲਰ ਆਰਡਰ ਨਹੀਂ ਦਿੱਤੇ ਇਹ ਵਾਲਾ ਮਾਮਲਾ, ਹੋਰ ਬਹੁਤ ਸਾਰੇ ਮਾਮਲੇ।